ਇਸ ਵੇਲੇ ਪਹੁੰਚੇ ਹੋਏ ਆ ਜੀ ਮੰਡੀ ਸੁਧਾਰ ਕਿ ਇੱਥੇ ਜੋ ਇਕੱਠ ਹੋਇਆ ਹੋਇਆ ਉਹ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਇੱਥੇ ਇੱਕ ਵੀ ਕਮਰਾ ਪਾਇਆ ਜਾ ਰਿਹਾ, ਇੱਕ ਪਾਰਟੀ ਉਹਨੂੰ ਰੋਕਣ ਡਈ ਆ, ਇੱਕ ਪਾਰਟੀ ਕਹਿੰਦੀ, ਔਰ ਦੋਵੇਂ ਪਾਰਟੀਆਂ ਨਾਲ ਗੱਲ ਕਰਾਂਗੇ। ਹਜੇ ਪੁਲਿਸ ਵੀ ਆਈ ਸੀਗੀ, ਮਾਣਯੋਗ ਐਸਐਚਓ ਪਹੁੰਚੇ ਸੀਗੇ, ਉਹਨਾਂ ਵੀ ਕਿਹਾ ਵੀ ਭਾਈ ਥਾਣੇ ਪਹੁੰਚ ਜਾਓ, ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। ਇਸ ਸੰਬੰਧੀ ਦੋਵੇਂ ਪਾਰਟੀਆਂ ਨਾਲ ਗੱਲ। ਸਾਡੇ ਨਾਲ ਜੀ ਮਾਣਯੋਗ ਸਰਪੰਚ ਸਾਹਿਬ ਨੇ ਸਰਦਾਰ ਨਿਸ਼ਾਨ ਸਿੰਘ ਜੀ, ਨਾਲ ਪਿੰਡ ਦੇ ਪਤਵੰਤੇ ਸੱਜਣ ਖਲੋਤੇ ਨੇ ਸੁਧਾਰ ਦੇ। ਇਹ ਸਰਪੰਚ ਸਾਹਿਬ, ਅਸੀਂ ਇੱਥੇ ਪਹੁੰਚੇ ਹਾਂ ਸੁਧਾਰ ਮੰਡੀ ਜੋ ਰੌਲਾ ਆ ਉਸ ਸੰਬੰਧੀ, ਇੱਥੇ ਕੋਈ ਕਮਰਾ ਪੈ ਰਿਹਾ, ਅਸੀਂ ਵੇਖ ਚੁੱਕੇ ਹਾਂ, ਉਹ ਉਸਾਰੀ ਅਧੀਨ ਆ। ਉਸ ਸੰਬੰਧੀ ਤੁਸੀਂ ਐਗਰੇ ਕਰਨਾ ਵੀ ਰੋਕਣ ਡਏ ਜੇ ਆ ਕੇ ਤੁਸੀਂ, ਤੁਹਾਨੂੰ ਆਬਜੈਕਸ਼ਨ ਆ, ਤੁਸੀਂ ਕਿਹੜੇ ਆਧਾਰ ਤੇ ਆਬਜੈਕਸ਼ਨ ਕਰਨ ਡਏ? ਆਪਣੇ ਕੋਲ ਕੋਈ ਕਾਗਜ਼ ਪੱਤਰ ਹੈਗਾ ਜੀ?
ਇਹ ਜੀ ਜਦੋਂ 2023 ਦੇ ਵਿੱਚ ਇਹ ਸ਼ੈੱਡ ਮਨਜ਼ੂਰ ਹੋਇਆ ਸੀ ਨਾ ਮੰਡੀ ਵਾਸਤੇ, ਇਹ ਮਾਰਕੀਟ ਕਮੇਟੀ ਕੋਲ ਜਗ੍ਹਾ 9 ਕਨਾਲਾਂ ਕੁਛ ਮਰਲੇ ਆ, ਉਹ ਪਰਲੀ ਸਾਈਡ ਤੇ ਤੁਸੀਂ ਉੱਧਰ ਦੇਖ ਸਕਦੇ ਜਿਹੜੀ ਅਸਲ ਮਾਰਕੀਟ ਕਮੇਟੀ ਦੀ ਮਾਲਕੀ ਆ।
ਅੱਛਾ ਜੀ। ਠੀਕ ਹੈ ਜੀ।
ਇਹਨਾਂ ਨੇ ਨਿਸ਼ਾਨਦੇਹੀ ਤੇ ਸ਼ੈੱਡ ਮਨਜ਼ੂਰ ਜਿਹੜਾ ਕੀਤਾ ਸੀ ਉਹ ਜਗ੍ਹਾ ਉੱਪਰ ਕੀਤਾ ਸੀ।
ਠੀਕ ਹੈ ਜੀ।
ਉਹਦੇ ਕੋਲ ਸਾਡੇ ਕੋਲ ਨਿਸ਼ਾਨਦੇਹੀ ਦੀਆਂ ਕਾਪੀਆਂ ਵੀ ਹੈਗੀਆਂ, ਹਰ ਚੀਜ਼ ਹੈਗੀ ਹੈ। ਉਸ ਤੋਂ ਪਹਿਲਾਂ ਇਹਨਾਂ ਨੇ ਜੀ ਧੱਕੇ ਦੇ ਨਾਲ ਜਿਹੜਾ ਸ਼ੈੱਡ ਬਣਾਇਆ ਗਿਆ। ਸਾਡੀ ਇਹ ਜਿਹੜੀ ਮਾਲਕੀ ਹੈ ਗ੍ਰਾਮ ਪੰਚਾਇਤ ਸੁਧਾਰ ਦੀ ਮਾਲਕੀ ਆ, ਇਹ ਗੈਰ ਮੁਮਕਿਨ ਛੱਪੜ ਆ ਜਿੱਥੇ।
ਅੱਛਾ ਜੀ।
45 ਨੰਬਰ 8 ਕਨਾਲ ਦਾ ਛੱਪੜ ਆ ਮੌਜੂਦਾ ਇੱਥੇ।
ਅੱਛਾ ਜੀ।
ਇਹ ਜਿੰਨੇ ਵੀ ਕੋਠੇ ਪਏ ਆ ਮੇਰੇ ਸਰਪੰਚੀ ਤੋਂ ਪਹਿਲਾਂ ਕੁਛ ਇਨਲੀਗਲ ਪੈ ਗਏ। ਇੱਕ ਕੋਠਾ ਉੱਥੇ ਪਾਇਆ ਵਾ ਮੇਰੀ ਸਰਪੰਚੀ ਦੀ, ਪਿਛਲੀ ਸਰਪੰਚੀ ਦੇ ਵਿੱਚ ਪਿਆ ਕੋਠਾ, ਅਸੀਂ ਉਹਦਾ ਵੀ ਆਬਜੈਕਸ਼ਨ ਕੀਤਾ, ਉਹਦਾ ਬਕਾਇਦਾ ਡੀਡੀਪੀਓ ਸਾਹਿਬ ਨੂੰ ਲਿਖ ਕੇ ਵੀ ਦਿੱਤਾ ਕਿ ਇਹ ਜਿਹੜਾ ਕੋਠਾ ਇਨਲੀਗਲ ਪੈ ਰਿਹਾ।
ਅੱਛਾ ਜੀ।
ਉਹ ਹੈਗਾ ਸੀ ਉਦੋਂ ਮੰਤਰੀ ਧਾਲੀਵਾਲ ਦਾ ਕੋਈ ਰਿਸ਼ਤੇਦਾਰ ਮਾਕੋਵਾਲ ਤੋਂ ਜਿਹਨੇ ਕੋਠਾ ਪਾਇਆ। ਉਹ ਵੀ ਇਹਨਾਂ ਰਾਤੋਂ ਰਾਤ ਆਣ ਕੇ ਚੋਰੀ ਲੈਂਟਰ ਪਾ ਕੇ ਇੱਕ ਦੋ ਦਿਨ 'ਚ ਕੋਠਾ ਪਾ ਲਿਆ।
ਅੱਛਾ ਜੀ। ਇੱਕ ਦੋ ਦਿਨ 'ਚ ਹੀ?
ਇੱਕ ਦੋ ਦਿਨ 'ਚ ਹੀ ਫਟਾਫਟ 'ਚ।
ਅੱਛਾ।
ਹੁਣ ਇਹ ਪਰਸੋਂ ਦਾ ਜੀ ਇਹਨਾਂ ਨੇ ਇੱਥੇ ਕੰਮ ਸ਼ੁਰੂ ਕੀਤਾ। ਪਹਿਲੀ ਗੱਲ ਤੇ ਮਾਰਕੀਟ ਕਮੇਟੀ ਨੇ ਮੰਡੀ ਨੇ ਇੱਟਾਂ ਲਾਈਆਂ, ਬਿਨਾਂ ਮਨਜ਼ੂਰੀ ਤੋਂ ਕੋਈ ਇੱਟ ਨਹੀਂ ਪੁੱਟ ਸਕਦਾ।
ਨਹੀਂ ਪੁੱਟ ਸਕਦੇ।
ਇਹਨਾਂ ਨੇ ਕੋਈ ਮਨਜ਼ੂਰੀ ਨਹੀਂ ਲਈ, ਕੋਈ ਇਹਨਾਂ ਕੋਲ ਗ੍ਰਾਮ ਪੰਚਾਇਤ ਵੱਲੋਂ ਕੋਈ ਮਨਜ਼ੂਰੀ ਨਹੀਂ ਹੈਗੀ, ਕੋਈ ਮਾਰਕੀਟ ਕਮੇਟੀ ਵੱਲੋਂ ਮਨਜ਼ੂਰੀ ਨਹੀਂ ਹੈਗੀ। ਇਹਨਾਂ ਨੇ ਇੱਟਾਂ ਪੁੱਟੀਆਂ, ਇੱਟਾਂ ਪੁੱਟ ਕੇ ਇਨਲੀਗਲ ਕਮਰਾ ਬਣਾ ਰਹੇ। ਉਸ ਦੇ ਸਬੰਧ ਵਿੱਚ ਪੰਚਾਇਤ ਵੱਲੋਂ ਨੋਟਿਸ ਵੀ ਕੱਢਿਆ ਗਿਆ।
ਅੱਛਾ ਜੀ।
ਥਾਣੇ ਰਮਦਾਸ ਦਰਖਾਸਤ ਦਿੱਤੀ ਗਈ, ਡੀਡੀਪੀਓ ਸਾਹਿਬ, ਬੀਡੀਪੀਓ ਸਾਹਿਬ ਨੂੰ ਸਪੈਸ਼ਲ ਸਬੰਧ 'ਚ ਲਿਖਿਆ ਗਿਆ।
ਠੀਕ ਹੈ ਜੀ।
ਇਹ ਡੀ ਸਾਹਿਬ ਨੂੰ ਦੱਸਿਆ ਗਿਆ ਕਿ ਇਹ ਜਿਹੜਾ ਕਮਰਾ ਇਨਲੀਗਲ ਬਣ
ਮਤਲਬ ਪੂਰਨ ਤੌਰ ਤੇ ਜਿਹੜੀ ਇਹ ਕਾਰਵਾਈ ਹੋ ਰਹੀ ਹੈ, ਤੁਸੀਂ ਪ੍ਰਸ਼ਾਸਨ ਨੂੰ, ਹਰ ਮਹਿਕਮੇ ਨੂੰ ਇਤਲਾਹ ਕਰ ਚੁੱਕੇ ਹੋ?
ਹਰ ਮਹਿਕਮੇ ਨੂੰ ਅਸੀਂ ਇਹਨੂੰ WhatsApp ਤੇ ਪਲੱਸ ਈਮੇਲਾਂ ਅਸੀਂ ਇਹਨਾਂ ਨੂੰ ਘਲਾ ਚੁੱਕੇ ਹਾਂ ਜੀ।
ਠੀਕ ਹੈ ਜੀ।
ਮਹਿਕਮੇ ਸਾਡੇ ਬੀਡੀਓ ਸਾਹਿਬ ਵੱਲੋਂ ਵੀ ਇਹਨਾਂ ਨੂੰ ਜਿਹੜੇ ਨੋਟਿਸ ਜਾਰੀ ਕੀਤੇ ਗਏ ਆ। ਇੱਕ ਪਰਸੋਂ ਵੀ ਆਣ ਕੇ ਸੈਕਟਰੀ ਸਾਹਿਬ, ਪੰਚਾਇਤ ਸੈਕਟਰੀ ਸਾਡੇ ਆਣ ਕੇ ਕੰਮ ਬੰਦ ਕਰਕੇ ਗਏ ਸੀ।
ਅੱਛਾ ਜੀ।
ਇਹ ਉਲਟੇ ਇਹਨਾਂ ਨੇ ਫੋਨ ਕਰਕੇ ਸਾਨੂੰ ਧਮਕੀਆਂ ਵੀ ਦਿੱਤੀਆਂ ਵੀ ਅਸੀਂ ਧੱਕੇ ਨਾਲ ਕੋਠਾ ਪਾਉਣਾ ਵਾ, ਜੇ ਤੁਹਾਡੇ ਜ਼ਰੂਰਤ ਤੁਹਾਨੂੰ ਡੱਕੋ ਆਣ ਕੇ। ਧਮਕੀਆਂ ਵੀ ਦੇ ਰਹੇ ਆ।
ਨਹੀਂ ਸਰਪੰਚ ਸਾਹਿਬ, ਇਹ ਤੁਸੀਂ ਬੜਾ ਤੇਰਾ ਇਲਜ਼ਾਮ ਲਾਉਂਦੇ, ਵਾਕਈ ਇਹ ਗੱਲ ਹੋਈ ਆ?
ਮੇਰੇ ਕੋਲ ਫੋਨ ਰਿਕਾਰਡਿੰਗ ਹੈਗੀ ਹੈ ਜੀ।
ਰਿਕਾਰਡਿੰਗ ਹੈਗੀ ਆ?
ਹਾਂ, ਮੇਰੇ ਕੋਲ ਫੋਨ ਹੈਗਾ। ਮੈਨੂੰ ਫੋਨ ਤੇ ਨੇ ਧਮਕੀਆਂ ਦਿੱਤੀਆਂ ਕਿ ਮੈਂ ਕਮਰਾ ਪਾਉਣਾ, ਤੂੰ ਆਣ ਕੇ ਡੱਕ ਕੇ ਵਿਖਾ, ਮੈਂ ਤੇਰੇ ਕਾਹ ਕਰ ਦੇਣਾ, ਮੈਂ ਤੈਨੂੰ ਜੇ ਕਰ ਦੇਣਾ। ਐਨੀਵੇ ਹੁਣ ਮਹਿਕਮਾ ਆਇਆ ਜੀ ਇੱਥੇ, ਬੀਡੀਓ ਸਾਹਿਬ ਆਏ, ਸੈਕਟਰੀ ਸਾਹਿਬ ਆਏ। ਅਸੀਂ ਉਹਨਾਂ ਨੂੰ ਇਹ ਪੁੱਛਿਆ ਵੀ ਜੇ ਤੁਹਾਡੇ ਕੋਲ ਕੋਈ ਮਨਜ਼ੂਰੀ ਹੈਗੀ ਆ ਪੰਚਾਇਤ ਵੱਲੋਂ ਜਾਂ ਮਾਰਕੀਟ ਕਮੇਟੀ ਵੱਲੋਂ ਤੇ ਸਾਨੂੰ ਦਿਖਾਈ ਜਾਵੇ, ਸਾਨੂੰ ਕੋਈ ਆਬਜੈਕਸ਼ਨ ਨਹੀਂ।
ਜੀ। ਠੀਕ ਹੈ ਜੀ।
ਜੇ ਕੋਠਾ ਕਮਰਾ ਪਾਉਣਾ ਤੇ ਪਾਵੇ, ਸਾਨੂੰ ਕੋਈ ਇਤਰਾਜ਼ ਨਹੀਂ।
ਅੱਛਾ ਜੀ, ਮਤਲਬ ਜੇ ਕਾਗਜ਼ਾਂ ਦੇ ਅਧੀਨ ਤੁਹਾਡੇ ਕੋਲੇ ਕੋਈ ਲੀਗਲ ਡਾਕੂਮੈਂਟ ਹੈਗੇ ਤਾਂ ਤੁਹਾਨੂੰ ਕੋਈ ਆਬਜੈਕਸ਼ਨ ਨਹੀਂ ਗਾ?
ਸਾਨੂੰ ਕੋਈ ਆਬਜੈਕਸ਼ਨ ਨਹੀਂ।
ਪਰ ਤੁਹਾਡੇ ਕੋਲ ਜਿਹੜੇ ਤੁਸੀਂ ਡਾਕੂਮੈਂਟ ਵੀ ਫੜੇ ਹੋਏ ਆ, ਇਹਨਾਂ ਦੇ ਬਾਰੇ ਥੋੜ੍ਹਾ ਜਿਹਾ ਦੱਸੋਗੇ?
ਇਹਦੇ ਵਿੱਚ ਜੀ, ਇਹਦੇ ਵਿੱਚ ਇੱਕ ਤੇ ਨਕਸ਼ਾ ਵਾ ਜੀ ਸਾਡਾ ਪੰਚਾਇਤ ਦਾ।
ਅੱਛਾ ਜੀ।
ਤੇ ਪਲੱਸ ਆ ਜੀ ਸਾਡੀ ਜਮ੍ਹਾਂਬੰਦੀ ਆ ਗਈ।
ਅੱਛਾ ਜੀ।
ਜਿਹਦੇ ਉੱਪਰ ਲਿਖਿਆ ਹੋਇਆ ਵਾ ਮਕਬੂਜਾ ਗ੍ਰਾਮ ਪੰਚਾਇਤ 45 ਨੰਬਰ 8 ਕਨਾਲ ਟੋਟਲ 19 ਕਨਾਲ 4 ਮਰਲੇ ਆ, ਗੈਰ ਮੁਮਕਿਨ ਛੱਪੜ ਹੈ ਜੀ ਸਾਰਾ।
ਠੀਕ ਹੈ ਜੀ।
ਠੀਕ ਹੈ। ਇਸ ਦੇ ਸਬੰਧ ਵਿੱਚ ਜਿਹੜਾ ਇਹਨਾਂ ਸ਼ੈੱਡ ਬਣਾਇਆ ਜੀ, ਉਹਨੇ ਅਗੇਂਸਟ ਅਸੀਂ ਸਿਵਲ ਕੋਰਟ 'ਤੇ ਸਾਡਾ ਕੇਸ ਵੀ ਚੱਲ ਰਿਹਾ।
ਅੱਛਾ ਜੀ।
ਉਹਦੇ ਵਿੱਚ ਆ ਸਾਰੇ ਮੰਡੀ ਬੋਰਡ ਦੇ ਐਸਡੀਓ ਤੇ ਮਾਰਕੀਟ ਕਮੇਟੀ ਸਾਰੇ ਜੀ, ਇਹਦੇ ਵਿੱਚ ਅਸੀਂ ਪਾਰਟੀ ਬਣਾਏ ਆ।
ਤਿੰਨ ਪਾਰਟੀਆਂ ਬਣਾਈਆਂ ਹੋਈਆਂ?
ਤਿੰਨ ਪਾਰਟੀਆਂ ਬਣੀਆਂ ਜੀ। ਇਹ ਅਸੀਂ 2023 ਤੋਂ
ਇਹਦੇ ਚ ਐਸਡੀਐਨ, ਐਸਡੀਓ, ਮਾਰਕੀਟ ਕਮੇਟੀ, ਇਹ ਤਿੰਨ ਪਾਰਟੀਆਂ।
ਤੇ ਸੈਕਟਰੀ ਪਲੱਸ।
ਠੀਕ ਹੈ ਜੀ।
ਜਿਹੜਾ ਇਹਨਾਂ ਦਾ ਮੰਡੀ ਬੋਰਡ ਦਾ ਸੈਕਟਰੀ ਹੁੰਦਾ। ਇਹ ਅਸੀਂ ਸਾਰੇ, ਕਿਉਂਕਿ ਇਹਨਾਂ ਨੇ ਅਸੀਂ ਇਹਨਾਂ ਨੂੰ ਕਾਗਜ਼ ਵਿਖਾਉਣ ਦੇ ਬਾਵਜੂਦ ਵੀ ਇਹਨਾਂ ਸਾਡੇ ਆਣ ਕੇ ਛੱਪੜ ਜ਼ਮੀਨ ਤੇ ਸ਼ੈੱਡ ਬਣਾਇਆ ਇਲੀਗਲ ਧੱਕੇ ਦੇ ਨਾਲ। ਉਸ ਦੇ ਸਬੰਧ ਵਿੱਚ ਸਾਡਾ ਕੋਰਟ 'ਚ ਕੇਸ ਚੱਲ ਰਿਹਾ ਜੀ।
ਅੱਛਾ ਜੀ।
ਜੋ ਪ੍ਰੋਸੀਡਿੰਗ ਜਾਰੀ ਹੈ।
ਠੀਕ ਹੈ। ਤੇ ਹੁਣ ਸਰਪੰਚ ਸਾਹਿਬ, ਆਪਣਾ ਫਾਈਨਲ ਹੈ ਕਿ ਵੀ ਤੁਹਾਡੇ ਮਤਲਬ ਕਿ ਪਿੰਡ ਦੀ ਜਗ੍ਹਾ ਆ ਤੇ ਇਹ ਅਨਲੀਗਲ ਤੌਰ ਤੇ ਵਰਤੀ ਜਾ ਰਹੀ ਹੈ ਜਾਂ ਵਰਤਣ ਯੋਗ ਜਾਂ ਕਬਜ਼ਾ ਹੋਣ ਜਾ ਰਿਹਾ?
ਇਹ ਜੀ ਨਜਾਇਜ਼ ਇਹਨਾਂ ਨੇ ਕਬਜ਼ਾ ਕੀਤਾ। ਮਾਰੀ ਕਮੇਟੀ ਤੋਂ ਅਸੀਂ ਸਾਰੀ ਆਰਟੀਆਈ ਪਾ ਕੇ ਡਿਟੇਲ ਕਢਾਈ ਆ। ਮਾਰੀ ਕਮੇਟੀ ਨੇ ਲਾਇਸੈਂਸ ਜਾਰੀ ਕਰਨ ਲੱਗਿਆ ਇਹ ਗੱਲ ਕਹੀ ਇਹਨਾਂ ਨੂੰ, ਆੜ੍ਹਤੀਆਂ ਨੂੰ, ਕਿ ਸਾਡੇ ਕੋਲ ਜਗ੍ਹਾ ਦਾ ਅਰੇਂਜਮੈਂਟ ਹੈ ਨਹੀਂ, ਤੁਸੀਂ ਜਗ੍ਹਾ ਦਾ ਖੁਦ ਅਰੇਂਜਮੈਂਟ ਆਪ ਕਰੋਗੇ। ਮਾਰਕੀਟ ਕਮੇਟੀ ਨੂੰ ਕੋਈ ਅਲਾਟਮੈਂਟ ਨਹੀਂ ਹੈਗੀ।
ਪੰਚਾਇਤ ਸੁਧਾਰ ਦੀ ਪੈਣ ਡਈ ਆ ਤਾਂ ਫਿਰ ਇੱਥੇ ਹਾਂਜੀ, ਤੇ ਚਲੋ ਉਹ ਪਲੱਸ ਹੋ ਗਿਆ ਇਹ, ਤੇ ਫਿਰ ਜਿਹੜੇ ਬਾਕੀ ਦੇ ਕਮਰੇ ਪਏ ਹੋਏ ਆ, ਇਹ ਕਿੱਦਾਂ ਪੈ ਗਏ ਆ?
ਇਹ ਜੀ ਬਾਕੀ ਜਿਹੜੇ ਇਹਨਾਂ ਕਮਰੇ ਪਏ ਆ, ਕਿਸੇ ਨੇ ਮੇਰੀ ਸਰਪੰਚੀ ਪਿਛਲੀ ਮੇਰੀ ਵਾਈਸ ਸਰਪੰਚ ਸੀ ਗੁਰਪਿੰਦਰ ਕੌਰ, ਉਸ ਕਮਰੇ ਉਹਨਾਂ ਤੋਂ ਪਹਿਲਾਂ ਪਏ ਆ। ਜਿਹੜੇ ਕਮਰੇ ਸਾਡੀ ਹਾਜ਼ਰੀ 'ਚੋਂ ਅਸੀਂ ਕੁਝ ਡੱਕ ਲਏ ਆ। ਇਹ ਕਮਰਾ ਉਹਨਾਂ ਨੇ ਧੱਕੇ ਨਾਲ, ਤੁਹਾਨੂੰ ਪਹਿਲਾਂ ਦੱਸ ਚੁੱਕਾ ਮੈਂ, ਪਾਇਆ। ਇਹਦੇ ਸਬੰਧ 'ਚ ਵੀ ਅਸੀਂ ਡਾਇਰੈਕਟਰ ਨੂੰ ਤੇ ਡੀਡੀਪੀਓ ਨੂੰ ਇਹਨਾਂ ਸਾਰਿਆਂ ਕਮਰਿਆਂ ਜਿਨ੍ਹਾਂ ਜਿਹਨੇ ਪਾਇਆ ਵਾ, ਇਹ ਸਾਰਿਆਂ ਨੇ ਆਲਰੇਡੀ ਇਹਨਾਂ ਚਿੱਠੀਆਂ ਕੱਢੀਆਂ ਹੋਈਆਂ। ਇਹ ਹੁਣ ਮਹਿਕਮੇ ਦਾ ਕੰਮ ਆ, ਉਹ ਢਵਾਉਂਦੇ ਆ, ਰੱਖਦੇ ਆ, ਕੀ ਕਰਦੇ ਜੀ।
ਅੱਛਾ, ਤੁਸੀਂ ਆਪਣਾ ਕੰਮ ਕਰ ਚੁੱਕੇ ਹੋ?
ਅਸੀਂ ਆਪਣਾ 2023 ਦੇ ਵਿੱਚ ਅਸੀਂ ਸਾਰੇ ਮਹਿਕਮੇ ਚਿੱਠੀਆਂ ਕੱਢ ਕੇ ਦੱਸ ਚੁੱਕੇ ਹਾਂ ਜੀ ਇਹ ਸਾਰੇ ਕਮਰੇ ਇਨਲੀਗਲ ਆ, ਜਿੰਨਾ ਵੀ ਫੋਕਲ ਪੁਆਇੰਟ ਦੀ ਨਿਸ਼ਾਨਦੇਹੀ ਕੀਤੀ ਜਾਵੇ, ਜੋ ਸਾਡੀ ਗ੍ਰਾਮ ਪੰਚਾਇਤ ਜਗ੍ਹਾ ਸਾਨੂੰ ਦਿੱਤੀ ਜਾਵੇ।
ਧੰਨਵਾਦ ਜੀ।
ਹਾਂਜੀ।